ਅਸੀਂ ਆਪਦੀ ਤਿਆਰੀ, ਸਭ ਰਾਸ਼ਨ ਪਾਣੀ ਇਕੱਠਾ ਕਰ ਰਹੇ ਹਾਂ, ਬਿਸਤਰੇ, ਲੰਗਰ, ਸਾਰਾ ਕੁਝ ਅਸੀਂ ਅਸੀਂ ਨਾਲ ਲੈ ਕੇ ਜਾਵਾਂਗੇ।
ਚਾਰੇ ਪਾਸਿਓਂ ਅਸੀਂ ਦਿੱਲੀ ਨੂੰ ਘੇਰ ਰਹੇ ਹਾਂ। ਜੇ ਰੋਕਣੀਆਂ ਸਰਕਾਰ ਜ਼ਿੰਮੇਦਾਰ ਹੋਊਗੀ। ਅਸੀਂ ਉਸੇ ਸੜਕਾਂ ਦੇ ਉੱਤੇ ਛਾਉਣੀਆਂ ਬਣਾ ਕੇ ਉੱਥੇ ਹੀ ਮੋਰਚੇ ਜਿਹੜੇ ਡਟ ਕੇ ਲਾ ਦੇਣੇ ਆ।
ਜਦੋਂ ਸਾਨੂੰ ਕੇਂਦਰ ਬਲੈਕਮੇਲ ਕਰ ਰਿਹਾ ਤੇ ਕਿੰਨਾ ਕੁ ਚਿਰ ਪਿੱਛੇ ਹਟਦੇ ਰਾਂਗੇ?
ਮਾਲਵੇ ਤੋਂ Majhe ਤੱਕ ਇੱਕੋ ਜਿਹੇ ਹਾਲਾਤ ਨੇ। ਕੇਂਦਰ ਸਰਕਾਰ ਨੂੰ ਲਲਕਾਰ ਹੈ, ਕਿਸਾਨਾਂ ਨੇ ਦਿੱਲੀ ਜਾਣ ਲਈ ਵਹੀਰਾਂ ਕੱਤ ਲਈਆਂ ਨੇ। ਸੰਘਰਸ਼ ਦੇ ਰਾਹ ਤੇ ਕਿਸਾਨਾਂ ਦਾ ਅਗਲਾ ਪੜਾਅ ਦਿੱਲੀ ਹੈ। ਕਿਸਾਨ ਪਿੰਡ ਪੱਧਰ ਤੇ ਲਾਮਬੰਦ ਹੋ ਗਏ ਨੇ। ਰਾਸ਼ਨ ਇਕੱਠਾ ਕੀਤਾ ਹੈ, ਮਾਲੀ ਮਦਦ ਵੀ। ਹਰ ਪਿੰਡ ਦਾ ਹਰ ਬਸ਼ਿੰਦਾ ਇਸ ਲੋਕ ਲਹਿਰ 'ਚ ਅਗਾਂਹ ਵੱਧ ਕੇ ਆ ਰਿਹਾ ਹੈ।
ਪੱਧਰ ਤੇ ਫੈਸਲਾ ਹੋਇਆ ਵਾ, ਉਹ ਇਹੀ ਆ ਵੀ ਅੱਵਲ ਤੇ ਕੇਂਦਰ ਦੀ ਹੱਡ ਧਰਮੀ ਹੈ, ਜਮਹੂਰੀ ਹੱਕ ਆ ਸਾਨੂੰ ਵੀ ਸਾਨੂੰ ਘੱਟੋ ਘੱਟ ਜੇ ਸਾਡੀ ਗੱਲ ਨਹੀਂ ਮੰਨਣੀ ਤਾਂ ਸਾਨੂੰ ਦਿੱਲੀ ਦੇ ਵਿੱਚ ਆਪ ਦੀ ਧਰਨਾ ਮੁਜ਼ਾਹਰਾ ਕਰਨ ਦਾ ਪੂਰਾ ਹੱਕ ਕਰਨ ਦਿੱਤਾ ਜਾਵੇ ਡੈਮੋਕ੍ਰੇਸੀ ਦੇ ਵਿੱਚ। ਪਰ ਜੇ ਸਰਕਾਰ ਨਹੀਂ ਜਾਣ ਦਿੰਦੀ, ਕਿਤੇ ਰੋਕਦੀ ਆ, ਜੋ ਸਾਨੂੰ ਲੱਗਦਾ ਵੀ ਹਰਿਆਣੇ ਬਾਰਡਰ ਤੇ ਜੋ ਸਾਡੀ ਸਮਝਦਾਰੀ ਹੈ ਵੀ ਸ਼ਾਇਦ ਰੋਕਿਆ ਜਾਵੇ, ਫਿਰ ਅਸੀਂ ਉੱਥੇ ਪੱਕਾ ਮੋਰਚਾ ਲਾ ਕੇ ਲੰਮਾ ਘੋਲ ਚਲਾਵਾਂਗੇ।
ਕਿਸਾਨਾਂ ਤੇ ਜਵਾਨਾਂ ਦਾ ਇੱਕ ਫਰੰਟ। ਬਰਨਾਲਾ 'ਚ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਆਣ ਖੜੇ ਹੋਏ ਨੇ ਸੇਵਾ ਮੁਕਤ ਜਵਾਨ ਵੀ।
ਕਿਸਾਨ Jathebandiyan ਸਾਡੇ ਨਾਲ ਨੇ ਤੇ ਅਸੀਂ ਕਿਸਾਨ Jathebandiyan ਦੇ ਨਾਲ ਆ। ਅਸੀਂ ਮਿਊਚੁਅਲ ਸਪੋਰਟ ਨਾਲ ਚੱਲਾਂਗੇ। ਅਸੀਂ ਕਿਸਾਨਾਂ ਦੇ ਪੁੱਤਾਂ, ਬਾਅਦ ਅਸੀਂ ਬਾਅਦ ਚ ਸਾਬਕਾ ਸੈਨਿਕਾਂ, ਪਹਿਲਾਂ ਅਸੀਂ ਕਿਸਾਨਾਂ ਨਾਲ ਰਿਲੇਟਡ ਨਾਲ, ਕਿਸਾਨਾਂ ਦੇ ਪੁੱਤਰਾਂ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਉਹ ਇਹਨਾਂ ਦਾ ਵੀ ਸਾਨੂੰ ਪੁਰਜ਼ੋਰ ਸਮਰਥਨ ਹੈ। ਬਿਲਕੁਲ ਬਿਲਕੁਲ, ਅਸੀਂ ਇਹਨਾਂ ਦੇ ਪਰਿਵਾਰ ਹਾਂ, ਇਹਨਾਂ ਚੋਂ ਨਿਕਲ ਕੇ ਗਏ ਹੋਏ ਹਾਂ। ਕੀ ਹੋ ਗਿਆ, ਅਸੀਂ ਫੌਜ ਦੀ ਨੌਕਰੀ ਕਰਿਆ ਹੈ, ਅਸੀਂ ਖੇਤੀ ਕਰਦੇ ਕਰਦੇ ਗਏ ਹਾਂ। ਮੈਂ ਵੀ ਕਿਸਾਨ ਪਰਿਵਾਰ ਦਾ ਪੁੱਤਰ ਹਾਂ, ਕਿਸਾਨ ਦਾ, ਤੇ ਅਸੀਂ ਅਠਾਰਾਂ ਸਾਲ ਤੱਕ ਮੈਂ ਵੀ ਖੇਤੀ ਕਰਵਾਈ ਆ, ਉਸ ਤੋਂ ਬਾਅਦ ਪੈਨਸ਼ਨ ਆ ਕੇ ਵੀ ਖੇਤੀ ਕੀਤੀ ਆ। ਅਸੀਂ ਕਿਸਾਨ ਆ, ਕਿਸਾਨਾਂ ਦੇ ਪੁੱਤਰਾਂ, ਕਿਸਾਨਾਂ ਦੇ ਨਾਲ ਆ। ਅੱਜ ਤਿੰਨ ਸੌ ਪਰਿਵਾਰ ਅਸੀਂ ਇੱਥੇ ਕਿਸਾਨਾਂ ਦੇ ਸਮਰਥਨ 'ਚ ਪਹੁੰਚੇ ਆ।
ਤੀਹ Jathebandiyan ਨੇ ਮਾਲ ਅਤੇ ਮੁਸਾਫਿਰ ਗੱਡੀਆਂ ਨੂੰ ਰਾਹ ਦੇਣ ਦੀ ਸਹਿਮਤੀ ਦਿੱਤੀ ਹੈ, ਪਰ ਸਿਰਫ ਪੰਦਰਾਂ ਦਿਨ ਲਈ। ਮੰਗਾਂ ਨਾ ਮੰਨੇ ਜਾਣ ਦੀ ਸੂਰਤ 'ਚ ਮੁੜ ਤੋਂ ਲੀਹਾਂ ਤੇ ਡੇਰੇ ਲਾਉਣ ਦੀ ਚੇਤਾਵਨੀ ਵੀ ਦਿੱਤੀ ਹੈ। ਹਾਲਾਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਜੇ ਵੀ ਆਪਣੇ ਫੈਸਲੇ ਤੇ ਬਜਿੱਦ ਹੈ।
ਅਸੀਂ ਪੰਦਰਾਂ ਦਿਨ ਵਾਸਤੇ ਇਹ ਗੱਡੀਆਂ ਤੋਂ ਇਹ ਘੋਲ ਪੋਸਟਪੋਨ ਕਰਨ ਦਾ ਫੈਸਲਾ ਕੀਤਾ, ਵਾਪਸ ਲੈਣ ਦਾ ਫੈਸਲਾ ਨਹੀਂ ਕੀਤਾ। ਅਸੀਂ ਪੰਦਰਾਂ ਦਿਨ ਨੂੰ ਫੇਰ ਇਹਦੀ ਸਮੀਖਿਆ ਕਰਾਂਗੇ। ਜੇ ਇਹ ਟਸ ਤੋਂ ਮਸ ਨਾ ਹੋਇਆ, ਸਾਡੀਆਂ ਗੱਲਾਂ ਨਾ ਮੰਨੀਆਂ, ਤਾਂ ਪੰਦਰਾਂ ਦਿਨ ਨੂੰ ਇਹ ਗੱਡੀਆਂ ਅਸੀਂ ਫੇਰ ਵੀ ਰੋਕਾਂਗੇ। ਜੋ ਢਾਹ ਸਾਡੀ ਕੇਂਦਰ ਸਰਕਾਰ ਲਾਉਣ ਲੱਗੀ ਹੈ, ਪੰਜਾਬ ਦੇ ਲੋਕ ਉਹਨੂੰ ਬਚਾਉਣ ਲੱਗੇ ਆ। ਅੱਜ ਅਸੀਂ ਬਚਾਵਾਂਗੇ, ਪੂਰੇ ਦੇਸ਼ ਨੂੰ ਬਚਾਵਾਂਗੇ। ਜੇ ਸਰਕਾਰ ਦੇ ਨਾਲ ਸਾਡੀ ਲੜਾਈ ਉਵੇਂ ਚਾਲੂ ਰਹੂ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ। ਪੂਰੇ ਦੇਸ਼ ਦੇ ਮੁਲਾਜ਼ਮ, ਵਿਦਿਆਰਥੀ, ਫੌਜੀ ਜਿੰਨੇ ਭਾਵੇਂ ਉਹ ਰਿਟਾਇਰਡ ਨੇ, ਭਾਵੇਂ ਕੰਮ ਵੀ ਕਰਦੇ, ਉਹਨਾਂ ਦੇ ਮਨ 'ਚ ਵੀ ਰੋਸ ਅਸੀਂ ਕਹਿਣਾ ਚਾਹੁੰਦੇ ਹਾਂ, ਉਹਨਾਂ ਦੀਆਂ ਵੀ ਮੰਗਾਂ ਸਰਕਾਰ ਪੂਰੀਆਂ ਕਰੇ, ਇਹਨਾਂ ਦੀਆਂ ਵੀ ਕਰੇ। ਤੇ ਜੇ ਸਾਡੀਆਂ ਜਦ ਤੱਕ ਮੰਗਾਂ ਪੂਰੀਆਂ ਨਹੀਂ ਕਰੂਗਾ, ਦਿੱਲੀ ਨੂੰ ਅਸੀਂ ਫਤਿਹ ਕਰਨ ਵੱਲ ਨੂੰ ਜਾਵਾਂਗੇ।
ਕੇਂਦਰ ਸਰਕਾਰ ਜਿਹੜੀ ਆ ਉਹ ਗੁੱਡਸ ਟ੍ਰੇਨ ਚਲਾ ਨਹੀਂ ਰਹੀ। ਜੇ ਪਿਊਸ਼ ਗੋਇਲ ਜੀ ਨੇ ਉਦਣ ਕਹਿ ਦਿੱਤਾ ਸੀ ਵੀ ਪਹਿਲੋਂ ਤੁਸੀਂ ਪੈਸੇਂਜਰ ਚਲਾਓ, ਫੇਰ ਅਸੀਂ ਮਾਲ ਗੱਡੀਆਂ ਚਲਾਉਣ ਦਿਆਂਗੇ। ਬਾਕੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੀ ਸਾਂਝੀ ਕਮੇਟੀ ਬਣਾਉਣੀ ਆ, ਜਿਹਦੇ ਤੇ ਅਸੀਂ ਵਿਰੋਧ 'ਚ ਸੀਗੇ, ਇਹ ਨਹੀਂ ਬਣਨੀ ਚਾਹੀਦੀ, ਪਰ ਉਹਨਾਂ ਨੇ ਕਿਹਾ ਪਹਿਲੋਂ ਅੰਦੋਲਨ ਵਾਪਸ ਲਓ। ਹੁਣ ਇਹਦੇ ਤੋਂ ਜਿਹੜੇ ਕਹਿੰਦੇ ਲੋਕ ਕਹਿੰਦੇ ਵੀ ਚੰਗੇ ਮਾਹੌਲ 'ਚ ਗੱਲਬਾਤ ਹੋ ਰਹੀ, ਸਾਨੂੰ ਤਾਂ ਨਹੀਂ ਲੱਗਦਾ ਕੋਈ ਚੰਗਾ ਮਾਹੌਲ ਆ। ਕੱਲ੍ਹ ਨੂੰ ਜੇ ਕੇਂਦਰ ਇਹ ਕਹਿ ਦੇਵੇ ਵੀ ਤੁਸੀਂ ਤਿੰਨ ਖੇਤੀ ਦੇ ਕਾਨੂੰਨ ਲਾਗੂ ਕਰੋ ਤਾਂ ਹੀ ਅਸੀਂ ਟ੍ਰੇਨ ਚਲਾਉਣੀ ਆ, ਤੇ ਫਿਰ ਜਦੋਂ ਸਾਨੂੰ ਕੇਂਦਰ ਬਲੈਕਮੇਲ ਕਰ ਰਿਹਾ ਤੇ ਕਿੰਨਾ ਕੁ ਚਿਰ ਪਿੱਛੇ ਹਟਦੇ ਰਹਾਂਗੇ?
ਕਿਸਾਨ ਦਿੱਲੀ ਦੀ ਰਾਹੇ ਤੁਰ ਪਏ ਨੇ, ਘੋਲ ਪੱਕ ਗਿਆ, ਪਰ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਅਜੇ ਵੀ ਕਿਸਾਨਾਂ ਦੇ ਸੰਘਰਸ਼ ਪਿੱਛੇ ਵਿਰੋਧੀਆਂ ਦੀ ਸਾਜ਼ਿਸ਼ ਲੱਗਦੀ ਹੈ।
ਡੇਢ ਮਹੀਨੇ, ਦੋ ਮਹੀਨੇ ਤੋਂ ਇਹਨਾਂ ਦੇ ਘਰ ਮੂਹਰੇ ਬੈਠੇ ਔਰ ਬਹੁਤ ਸਾਰੇ ਕਾਰਜਕਰਤਾਵਾਂ ਦੇ ਘਰਾਂ ਦੇ ਅੱਗੇ ਬੈਠੇ ਆ। ਹੁਣ ਜੇ ਹੱਲ ਹੋਣਾ ਹੋਵੇ ਤਾਂ ਸਾਰਿਆਂ ਨੂੰ ਪਤਾ ਕਿ ਇਹਨਾਂ ਦੇ ਘਰਾਂ ਦੇ ਉੱਤੇ ਬੈਠ ਕੇ ਹੱਲ ਨਹੀਂ ਹੋ ਸਕਣਾ। ਉਹ ਕੁਪ੍ਰਚਾਰ ਦਾ ਹਿੱਸਾ ਆ, ਉਹ ਪਾਰਟੀਆਂ ਦੇ ਇੱਕ ਕੋਝੀ ਰਾਜਨੀਤੀ, ਹਲਕੀ ਰਾਜਨੀਤੀ ਦਾ ਹਿੱਸਾ ਆ, ਜਿਹੜੇ ਜਿਹੜੀ ਕਿਸਾਨਾਂ ਦੇ ਲਿਬਾਸ ਦੇ ਵਿੱਚ ਉਹਨਾਂ ਨੇ ਬਿਠਾਏ ਆ। ਹੈ ਹਕੀਕਤ ਦੇ ਵਿੱਚ ਜਾਂ ਤਾਂ ਕਮਿਊਨਿਸਟ ਪਾਰਟੀ ਦੇ ਲੋਕ ਨੇ, ਜਾਂ ਅਕਾਲੀ ਦਲ ਦੇ ਪਾਰਟੀ ਦੇ ਨੇ, ਜਾਂ ਕਾਂਗਰਸ ਦੇ ਨੇ। ਮੇਨ ਮੁੱਖ ਰੂਪ 'ਚ ਕਾਂਗਰਸ ਦੇ ਸਾਰੇ ਜਗ੍ਹਾ ਕਾਰਜਕਰਤਾ।
ਕਿਸਾਨ ਖੇਤੀ ਕਾਨੂੰਨ ਵਾਪਸ ਕਰਾਉਣ ਦੀ ਜ਼ਿੱਦ ਤੇ ਅੜੇ ਨੇ। ਅੱਗੋਂ ਕੇਂਦਰ ਦਾ ਚੀੜਾਪਨ ਵੀ ਬਰਕਰਾਰ ਹੈ। ਰੇਲਾਂ ਵਾਲਾ ਰੇੜਕਾ ਅਜੇ ਵੀ ਕਿਸੇ ਤਣ ਪੱਤਨ ਨਹੀਂ ਲੱਗਿਆ ਅਤੇ ਹੁਣ ਲੀਹਾਂ ਤੋਂ ਉੱਠੇ ਕਿਸਾਨ ਦਿੱਲੀ ਜਾ ਕੇ ਡੇਰੇ ਲਾਉਣ ਦੀ ਤਿਆਰੀ 'ਚ ਨੇ।